ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਲੁਧਿਆਣਾ ਦਾ ਪਿੰਡ ਜਿੱਥੇ ਪੋਸਟਰ ਲੱਗੇ ਕਿ ਇਹ ਪਿੰਡ ਵਿਕਾਊ ਏ, ਇਹ ਪੋਸਟਰ ਲਾਉਣ ਤੋਂ ਬਾਅਦ ਜੋ ਇੱਕ ਸਾਬਕਾ ਸੈਨਿਕ ਦੇ ਪੁੱਤਰ ਨੂੰ ਐਸਐਚਓ ਨੇ ਐਨਕਾਊਂਟਰ ਕਰਨ ਦੀ ਧਮਕੀ ਦਿੱਤੀ ਏ, ਉਹ ਐਸਐਚਓ ਕਿਉਂ ਐਨਕਾਊਂਟਰ ਕਰਨਾ ਚਾਹੁੰਦਾ ਉਸ ਨੌਜਵਾਨ ਦਾ? ਜੋ ਭਾਵੇਂ ਡੀਜੀਪੀ ਨੇ ਹੁਣ ਇਹ ਕਾਰਵਾਈ ਉਸ ਦੇ ਉੱਪਰ ਕੀਤੀ ਏ, ਪਰ ਉਹ ਐਸਐਚਓ ਆਪਣੀ ਗੁੰਡਾਗਰਦੀ ਵਿਖਾ ਰਿਹਾ ਹੈ। ਉਸ ਨੌਜਵਾਨ ਦਾ ਐਨਕਾਊਂਟਰ ਕਰਨ ਵਾਸਤੇ ਜੋ ਧਮਕਾ ਰਿਹਾ ਹੈ, ਇਹ ਕੀ ਹੈ ਪੂਰਾ ਮਾਮਲਾ? ਜੋ ਕਿ ਪੰਜਾਬ ਸਰਕਾਰ ਔਰ ਡੀਜੀਪੀ ਨੇ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ, ਇਕੱਤੀ ਮਈ ਤੱਕ ਪੰਜਾਬ ਨਸ਼ਾ ਮੁਕਤ ਹੋ ਗਿਆ। ਦੂਸਰੇ ਪਾਸੇ Punjab ਪੁਲਿਸ ਦੇ ਵੱਲੋਂ ਉਹਨਾਂ ਹਲਕਿਆਂ ਦੇ ਵਿੱਚ, ਉਹਨਾਂ ਥਾਣਿਆਂ ਦੇ ਵਿੱਚ ਉਹਨਾਂ ਨੂੰ ਇਹ ਹੁਕਮ ਲਾਗੂ ਕਰ ਦਿੱਤੇ ਕਿ ਜਿਸ ਥਾਣੇ ਦੇ ਪਿੰਡ ਦੇ ਵਿੱਚ ਕੋਈ ਨਸ਼ਾ ਫੜਿਆ ਜਾਵੇਗਾ ਤਾਂ ਉਸ ਦਾ ਜ਼ਿੰਮੇਵਾਰ ਸਿੱਧਾ ਸਿੱਧਾ ਉਹ ਥਾਣੇਦਾਰ, ਉਹ ਇੰਸਪੈਕਟਰ ਹੋਵੇਗਾ। ਉਸ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ, ਉਸ ਨੂੰ ਸਸਪੈਂਡ ਕਰ ਦਿੱਤਾ ਜਾਵੇਗਾ। ਇਸੇ ਡਰ ਦੇ ਕਾਰਨ ਜਿਹੜੇ ਥਾਣੇਦਾਰ ਨੇ ਆਪਣੇ ਹਲਕੇ ਦੇ ਪਿੰਡਾਂ ਦੇ ਵਿੱਚ ਜੋ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਹੁਣ ਕੋਈ ਵੇਚਦਾ ਹੈ ਜਾਂ ਕੋਈ ਨਸ਼ਾ ਫੜਿਆ ਜਾਂਦਾ ਤਾਂ ਉਸ ਨੂੰ ਉੱਥੇ ਹੀ ਦਬਾਉਣਾ ਚਾਹੁੰਦੇ ਨੇ। ਜੇਕਰ ਉਹ ਮੀਡੀਆ ਦੇ ਵਿੱਚ ਉਸ ਦਾ ਪਿੰਡ ਦਾ ਨਾਮ ਆ ਜਾਂਦਾ ਤਾਂ ਫਿਰ ਉਹ ਥਾਣੇਦਾਰ ਦੀ ਛੁੱਟੀ ਹੋਵੇਗੀ। ਇਸੇ ਨੂੰ ਲੈ ਕੇ ਜੋ ਬਠਿੰਡਾ ਦੇ ਉਸ ਪਿੰਡ ਦੇ ਵਿੱਚ ਜਦੋਂ ਪੋਸਟਰ ਲੱਗੇ ਤਾਂ ਉਹ ਪੋਸਟਰ ਦੀ ਇੱਕ ਵੀਡੀਓ ਬਣਾ ਕੇ ਉਸ ਨੌਜਵਾਨ ਨੇ ਵਾਇਰਲ ਕਰਤੀ, ਜੋ ਡੀਜੀਪੀ ਤੱਕ ਪਹੁੰਚ ਗਈ, ਪੰਜਾਬ ਸਰਕਾਰ ਤੱਕ ਪਹੁੰਚ ਗਈ। ਫਿਰ ਡੀਜੀਪੀ ਨੇ ਉਸ ਥਾਣੇਦਾਰ ਦੇ ਉੱਪਰ ਕਾਰਵਾਈ ਕਰਨੀ ਸੀ, ਜਿਸੇ ਕਾਰਨ ਉਹ ਥਾਣੇਦਾਰ ਅੱਗ ਬਬੂਲਾ ਹੋ ਗਿਆ। ਉਹ ਥਾਣੇਦਾਰ ਬਹੁਤ ਹੀ ਨੀਚ ਹਰਕਤ 'ਤੇ ਉਤਰ ਆਇਆ ਔਰ ਉਸਨੇ ਉਸ ਨੌਜਵਾਨ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਉਸ ਨੂੰ ਜਿਹੜਾ ਕਿ ਐਨਕਾਊਂਟਰ ਕਰਨ ਦਾ ਇਰਾਦਾ ਬਣਾ ਲਿਆ, ਜਿਸ ਨੂੰ ਲੈ ਕੇ ਹੁਣ ਡੀਜੀਪੀ ਤੱਕ ਇਹ ਗੱਲ ਪਹੁੰਚੀ ਹੈ। ਡੀਜੀਪੀ ਜਿਹੜੇ ਕਿ ਪੰਜਾਬ ਦੇ ਨੇ, ਉਹਨਾਂ ਨੇ ਉਸ ਥਾਣੇਦਾਰ ਨੂੰ ਜਿਹੜਾ ਕਿ ਲਾਈਨ ਹਾਜ਼ਰ ਜ਼ਰੂਰ ਕਰ ਦਿੱਤਾ ਹੈ, ਪਰ ਡੀਜੀਪੀ ਵੱਲੋਂ ਆਪਣੇ ਜਿਹੜੇ ਕਿ ਦੋਨਾਂ ਧਿਰਾਂ ਦੇ ਬਿਆਨ ਕਲਮਬੰਦ ਕੀਤੇ ਜਾ ਰਹੇ ਨੇ। ਜੋ ਅਸਲ ਮਾਮਲਾ ਕੀ ਸੀ, ਉਸ ਨੌਜਵਾਨ ਦੇ ਪਿੰਡ ਦੇ ਵਿੱਚ ਨਸ਼ਾ ਤਸਕਰਾਂ ਦੇ ਵੱਲੋਂ ਜਿਹੜਾ ਕਿ ਉਸ ਨੌਜਵਾਨ ਦੀ ਕੁੱਟਮਾਰ ਕੀਤੀ ਜਾਂਦੀ ਹੈ। ਜਦੋਂ ਉਹ ਨਸ਼ਾ ਤਸਕਰਾਂ ਨੂੰ ਫੜਾਉਣ ਦੀ ਕੋਸ਼ਿਸ਼ ਕਰਦਾ ਹੈ, ਉਹ ਨਸ਼ਾ ਤਸਕਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਨੌਜਵਾਨ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ, ਉਸ ਦੀਆਂ ਦੋਨੋਂ ਲੱਤਾਂ ਤੋੜ ਦਿੱਤੀਆਂ ਜਾਂਦੀਆਂ ਨੇ। ਸੋ Punjab ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਜਿਸ ਦੇ ਕਾਰਨ ਜਿਹੜਾ ਕਿ ਉਸ ਨੌਜਵਾਨ ਨੇ ਉਸ ਦੁਖੀ ਹੋ ਕੇ ਪਿੰਡ ਦੇ ਵਿੱਚ ਪੋਸਟਰ ਲਾ ਦਿੱਤੇ ਕਿ ਇਹ ਪਿੰਡ ਸਾਡਾ ਖਰੀਦ ਲਓ, ਇਹ ਪਿੰਡ ਵਿਕਾਊ ਹੈ, ਅਸੀਂ ਇਸ ਪਿੰਡ ਵਿੱਚ ਨਹੀਂ ਰਹਿਣਾ ਚਾਹੁੰਦੇ। ਸੋ ਇਸ ਤੋਂ ਬਾਅਦ ਇਹ ਪੂਰਾ ਮਾਮਲਾ ਭਖਿਆ, ਮੀਡੀਆ ਦੇ ਵਿੱਚ ਇਸ ਪਿੰਡ ਦਾ ਪੂਰਾ ਜਿਹੜਾ ਕਿ ਚਰਚਾ ਵਿੱਚ ਹੈ। ਪਰ ਦੂਸਰੇ ਪਾਸੇ Punjab ਪੁਲਿਸ ਦੇ ਉੱਪਰ ਬਹੁਤ ਵੱਡਾ ਜਿਹੜਾ ਕਿ ਸਵਾਲ ਖੜ੍ਹਾ ਹੁੰਦਾ ਹੈ ਕਿ Punjab ਪੁਲਿਸ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਲਈ ਏ ਲੋਕਾਂ ਦੀ ਜਿਹੜੀ ਉਹਨਾਂ ਦੀ ਰਾਖੀ ਕਰਨ ਵਾਸਤੇ, ਨਾ ਕਿ ਉਹਨਾਂ ਨੂੰ ਧਮਕਾਉਣ ਵਾਸਤੇ, ਉਹਨਾਂ ਨੂੰ ਐਨਕਾਊਂਟਰ ਕਰਨ ਵਾਸਤੇ। ਜੋ ਮਾਹੌਲ ਉੱਨੀ ਸੌ ਚੁਰਾਸੀ ਤੋਂ ਬਾਅਦ ਉੱਨੀ ਸੌ ਬਾਨਵੇਂ ਨੱਬੇ ਦਾ ਬਣ ਗਿਆ ਸੀ, ਜੋ ਪੁਲਿਸ ਅਫਸਰ ਜਿਨ੍ਹਾਂ ਨੇ ਤਰੱਕੀਆਂ ਲਈਆਂ, ਉਸ ਵਕਤ ਜਿਹੜਾ ਕਿ ਨੌਜਵਾਨਾਂ ਬੇਦੋਸ਼ੀਆਂ ਨੂੰ ਐਨਕਾਊਂਟਰ ਕੀਤਾ ਗਿਆ। ਇਹ ਪੰਜਾਬ ਪੁਲਿਸ ਦੇ ਕੁਝ ਅਜਿਹੇ ਇੰਸਪੈਕਟਰ ਨੇ ਜਿਹੜੇ ਇਸੇ ਨੀਚ ਹਰਕਤਾਂ ਕਰਕੇ ਅੱਜ ਪੰਜਾਬ ਪੁਲਿਸ ਬਦਨਾਮ ਹੈ। ਸੋ ਇਸ ਐਸਐਚਓ ਨੇ ਉਸ ਨੌਜਵਾਨ ਦੀ ਸਾਰ ਨਹੀਂ ਲਈ ਔਰ ਉਸ ਨੂੰ ਧਮਕਾਉਣਾ ਸ਼ੁਰੂ ਕੀਤਾ ਹੈ ਕਿ ਤੂੰ ਮੇਰੇ ਸਸਪੈਂਡ ਕਰਾਉਣ ਲੱਗਿਆ, ਤੂੰ ਮੈਨੂੰ ਤੂੰ ਮੇਰੀ ਮਹਿਕਮੇ ਦੇ ਵਿੱਚ ਬਦਨਾਮੀ ਕਰਾ ਦਿੱਤੀ ਏ, ਜਿਸ ਕਰਕੇ ਮੈਂ ਤੇਰਾ ਐਨਕਾਊਂਟਰ ਕਰਾਂਗਾ। ਹੁਣ ਉਹ ਨੌਜਵਾਨ ਜਿਸ ਨੂੰ ਆਪਣੀ ਇੱਕ ਵੀਡੀਓ ਪਾ ਕੇ ਉਸਨੇ ਕਿਹਾ ਕਿ ਮੈਨੂੰ ਪੁਲਿਸ ਕਿਸੇ ਸਮੇਂ ਵੀ ਮਰਵਾ ਸਕਦੀ ਏ, ਮੇਰੀ ਇੱਕ ਚਾਰ ਸਾਲ ਦੀ ਬੱਚੀ ਏ, ਉਸ ਦਾ ਕੀ ਬਣੇਗਾ, ਕਿਉਂਕਿ ਮੈਂ ਤਾਂ ਮਰ ਜਾਣਾ ਹੈ, ਕਿਉਂਕਿ ਪੁਲਿਸ ਦੇ ਵੱਲੋਂ ਅਜਿਹੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਜੋ ਉਸ ਨੌਜਵਾਨ ਨੇ ਇੱਕ ਵੀਡੀਓ ਪਾ ਕੇ ਵੀ ਦੱਸਿਆ। ਸੋ ਐਨਕਾਊਂਟਰ ਕਰਨ ਦੀ ਜਿਹੜੀ ਐਸਐਚਓ ਨੇ ਧਮਕੀ ਦਿੱਤੀ ਸੀ, ਜੋ ਪੋਸਟਰ ਤੋਂ ਬਾਅਦ Punjab ਪੁਲਿਸ ਦਾ ਇੰਸਪੈਕਟਰ ਭੜਕਿਆ ਹੋਇਆ। ਸੋ ਉਸ ਤੋਂ ਬਾਅਦ ਹੁਣ ਬਠਿੰਡਾ ਦੇ ਵਿੱਚ ਇਹ ਮਾਮਲਾ ਬਹੁਤ ਹਾਈ ਅਲਰਟ ਹੋਇਆ ਹੈ। ਡੀਜੀਪੀ ਖੁਦ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ। ਸੋ ਡੀਜੀਪੀ ਦੇ ਵੱਲੋਂ ਉਸ ਐਸਐਚਓ ਨੂੰ ਜੋ ਲਾਈਨ ਹਾਜ਼ਰ ਕਰਨ ਤੋਂ ਬਾਅਦ ਹੁਣ ਜਿਹੜਾ ਕਿ ਉਸ ਦੀ ਪੂਰੀ ਜਾਂਚ ਕੀਤੀ ਜਾ ਰਹੀ ਕਿ ਅਸਲ ਮਾਮਲਾ ਕੀ ਹੈ। ਐਸਐਸਪੀ ਨੇ ਤੁਰੰਤ ਐਫ ਆਈ ਆਰ ਦਰਜ ਕਰਨ ਦੇ ਵੀ ਨਿਰਦੇਸ਼ ਦੇ ਦਿੱਤੇ ਹਨ। ਇਸ ਮਾਮਲੇ 'ਚ ਦੋਵਾਂ ਧਿਰਾਂ ਦੇ ਬਿਆਨ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਮਾਮਲੇ ਦੀ ਸੱਚਾਈ ਹੋਵੇਗੀ, ਉਸ ਦੇ ਉੱਪਰ ਜਿਹੜੀ ਕਿ ਕਾਰਵਾਈ ਕੀਤੀ ਜਾਵੇਗੀ, ਜੋ ਜਾਂਚ ਕੀਤੀ ਜਾ ਰਹੀ ਹੈ। ਸੋ ਐਸਐਚਓ ਦੀ ਧਮਕੀ ਤੋਂ ਬਾਅਦ ਜੋ ਲਖਵੀਰ ਸਿੰਘ ਨੌਜਵਾਨ ਹੈ, ਉਸਨੇ ਸੋਮਵਾਰ ਦੇਰ ਰਾਤ ਆਪਣੀ ਚਾਰ ਮਹੀਨੇ ਦੀ ਧੀ ਨਾਲ ਇੰਟਰਨੈਟ ਤੇ ਭਾਵੁਕ ਹੁੰਦਿਆਂ ਹੋਇਆਂ ਇੱਕ ਵੀਡੀਓ ਅਪਲੋਡ ਕੀਤੀ ਹੈ। ਉਸ ਵੀਡੀਓ ਵਿੱਚ ਐਸਐਚਓ ਦਾ ਨਾਮ ਦੱਸਿਆ ਹੈ। ਉਸਨੇ ਕਿਹਾ ਕਿ ਪੁਲਿਸ ਉਸਦੇ ਪਿੱਛੇ ਹੈ ਤੇ ਉਸਦੀ ਜਾਨ ਲੈ ਲਵੇਗੀ, ਇਸ ਲਈ ਜੇਕਰ ਉਸ ਨੂੰ ਕੁਝ ਹੁੰਦਾ ਹੈ ਤਾਂ ਉਸਦੀ ਚਾਰ ਮਹੀਨੇ ਦੀ ਧੀ ਦਾ ਧਿਆਨ ਰੱਖਣਾ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਹੈ। ਰੋਂਦੇ ਹੋਏ ਉਹਨਾਂ ਨੇ ਕਿਹਾ ਕਿ ਉਹ ਡਰ ਕਾਰਨ ਨਹੀਂ ਰੋ ਰਿਹਾ, ਕਿਉਂਕਿ ਉਹ ਇੱਕ ਸਾਬਕਾ ਸੈਨਿਕ ਦਾ ਪੁੱਤਰ ਹੈ ਤੇ ਉਹ ਆਪਣੀ ਚਾਰ ਮਹੀਨੇ ਦੀ ਧੀ ਲਈ ਰੋ ਰਿਹਾ, ਜੋ ਕਿ ਉਸ ਦਾ ਬਾਅਦ ਵਿੱਚ ਕੀ ਬਣੇਗਾ, ਉਸ Punjab ਪੁਲਿਸ ਦੇ ਇੰਸਪੈਕਟਰ ਦੇ ਵੱਲੋਂ ਉਸ ਦਾ ਐਨਕਾਊਂਟਰ ਕੀਤਾ ਜਾਵੇਗਾ।